ਵੀ ਘਰਾਂ 'ਚ ਜਦੋਂ ਜਿਹਨੇ ਵੜਨਾ ਤੁਸੀਂ ਵੜ ਹੀ ਜਾਣਾ। ਕਿੰਨੇ ਬੱਚੇ ਮਰੇ ਆਪਣੇ ਕੋਟ ਦੇ ਪਤਾ? ਤੇ ਇਹ ਆਪਾਂ ਮਰਾਏ, ਆਪਾਂ ਮਰਾਏ ਆ ਇਹ ਆਪਾਂ, ਇਹ ਆਪ ਨਾਲ ਤੁਸੀਂ ਸਾਥ ਦੇ ਕੇ ਮਰਾਏ ਆ। ਔਰ ਇਸ ਕੰਮ ਦੇ ਵਿੱਚ ਤਾਂ ਮਤਲਬ
ਇਹਨਾਂ ਦੇ ਵੀ ਲੱਗੇ ਜੀ 15 16, ਇਹਨਾਂ ਦੇ ਮਰਨਾ ਹੈ।
ਹਾਂ, ਇਹਨਾਂ ਦੇ ਆਪ ਦੇ ਵੀ ਲੱਗੇ ਹੋਏ ਆ। ਹਾਂ, ਤੇ ਇਹ ਬਖਸ਼ਣ ਵਾਲੀ ਗੱਲ ਨਹੀਂ ਗੀ। ਸੋ ਗੱਲ ਇਹ ਆ ਵੀ ਮੈਂ ਕਿਸੇ ਚਿੱਟਾ ਵੋਟਣ ਵਾਲੇ ਵੇਚਣ ਵਾਲੇ ਦੀ ਵੋਟ ਵੀ ਨਹੀਂ ਲੈਣੀ, ਸਿੱਧੀ ਜੀ ਗੱਲ ਆ ਪੰਜਾਬੀ 'ਚ।
ਇੱਕ ਮੌਕਾ ਦੇ
ਹਾਂ, ਮੈਨੂੰ ਪਤਾ ਮਾਤਾ ਇਹ ਨਹੀਂ ਕਰਨਾ ਮੈਨੂੰ। ਹਾਂ, ਇਹ ਤੇ ਸਾਰੇ ਨਾ ਪੰਜਾਬ 'ਚ ਮਸ਼ਹੂਰ ਸੀ ਆ ਇੰਦਰਾ ਕੋਲ, ਪਤਾ ਨਾ ਤੁਹਾਨੂੰ? ਸੋ ਇਸ ਕਰਕੇ ਇਹਨੂੰ ਸਾਨੂੰ ਰਿਪੋਰਟ ਆ ਜਾਣ ਤੋਂ ਵੀ ਬਿਲਕੁਲ ਖਤਮ ਹੋ ਗਿਆ, ਫੇਰ ਆਪਾਂ ਕੋਈ ਗੱਲ ਕਰਾਂਗੇ। ਬੱਚੇ ਮਰ ਗਏ, ਜਿਨ੍ਹਾਂ ਦੇ ਮਰ ਗਏ ਉਹਨਾਂ ਦਾ ਕੀ ਹਾਲ ਹੈ ਦੱਸੋ? ਆਉਣਗੇ ਵਾਪਸ ਕਿਤੇ? ਮਾਵਾਂ ਨੂੰ ਕੁੱਟਦੇ ਸੀ, ਮਾਵਾਂ ਨੂੰ ਕੰਨ ਪੱਟ ਕੇ ਲਿਆਉਂਦੇ ਸੀ ਮਾਵਾਂ ਦੇ, ਪਿਓਾਂ ਨੂੰ ਕੁੱਟਦੇ ਸੀ। ਸਾਰੀ ਸਾਰੀ ਜ਼ਮੀਨ ਘਰਾਂ ਦੇ ਚੁਗਾਠਾਂ ਪੱਟ ਕੇ ਵੇਚਤੀਆਂ, ਟੂਟੀਆਂ ਵੇਚਤੀਆਂ, ਆਟੇ ਵਾਲੀਆਂ ਭੜੋਲੀਆਂ ਵੇਚਤੀਆਂ। ਉਹ ਗਰੀਬ ਘਰਾਂ ਦੇ ਬੱਚੇ ਵਿਚਾਰੇ। ਮੈਂ ਕਰੂੰਗਾ।
ਇਹਦਾ ਵੀ ਕੁੱਟਦਾ।
ਤੇ ਤੇਰਾ ਵੀ ਕੁੱਟਦਾ ਨਾ ਤੈਨੂੰ?
ਕੁੱਟ ਮਾਰ ਕਰਦਾ।
ਕਿੱਥੇ ਆਉਣਾ?
ਉਹ ਉੱਥੇ
ਬਾਹਰ ਦੇ ਨਾਲ ਬਿਮਾਰੀ ਨਹੀਂ ਸੂਤ ਆਉਂਦੀ ਤੇ ਮਰਿਆ ਕਿੱਥੇ ਸੂਤ ਆਊਗਾ?
ਮੈਂ ਤੁਹਾਡਾ ਮੇਰੀ ਕੋਈ ਦੁਸ਼ਮਣੀ ਨਹੀਂ ਤੁਹਾਡੇ ਨਾਲ, ਪਰ ਗੱਲ ਇਹ ਵੀ ਬੱਚੇ ਮਾਰਦੇ ਯਾਰ ਆਪਣੇ।
ਅੱਗੇ ਤੋਂ ਮੁੜ ਕੇ ਸ਼ਿਕਾਇਤ ਆ ਗਈ ਸਾਨੂੰ।
ਐਡੀਆਂ ਐਡੀਆਂ ਕੋਠੀਆਂ, ਐਡੀਆਂ ਐਡੀਆਂ ਕੋਠੀਆਂ ਕਿ ਸਿੱਧੇ ਕੰਮ ਨਾਲ ਪੈ ਜਾਂਦੀਆਂ? ਪਹਿਲਾਂ ਦੱਸੋ ਹੈ। ਲੋਕਾਂ ਦੇ ਘਰ ਉਜਾੜ ਕੇ ਆਪਾਂ ਕੋਈ ਕੀਤਾ।
ਚਲੋ ਹੁਣ ਮੌਕਾ
ਮੈਂ ਕਰੂੰਗਾ, ਮੈਂ ਰਿਪੋਰਟ ਲੈ ਲਾਂ, ਫਿਰ ਮੈਂ ਕਰਦਾ। ਵੀ ਘਰਾਂ 'ਚ ਜਦੋਂ ਜਿਹਨੇ ਵੜਨਾ ਤੁਸੀਂ ਵੜ ਹੀ ਜਾਣਾ। ਕਿੰਨੇ ਬੱਚੇ ਮਰੇ ਆਪਣੇ ਕੋਟ ਦੇ ਪਤਾ? ਤੇ ਇਹ ਆਪਾਂ ਮਰਾਏ, ਆਪਾਂ ਮਰਾਏ ਆ ਇਹ ਆਪਾਂ, ਇਹ ਆਪ ਨਾਲ ਤੁਸੀਂ ਸਾਥ ਦੇ ਕੇ ਮਰਾਏ ਆ। ਔਰ ਇਸ ਕੰਮ ਦੇ ਵਿੱਚ ਤਾਂ ਮਤਲਬ
ਇਹਨਾਂ ਦੇ ਵੀ ਲੱਗੇ ਜੀ 15 16, ਇਹਨਾਂ ਦੇ ਮਰਨਾ ਹੈ।
ਹਾਂ, ਇਹਨਾਂ ਦੇ ਆਪ ਦੇ ਵੀ ਲੱਗੇ ਹੋਏ ਆ। ਹਾਂ, ਤੇ ਇਹ ਬਖਸ਼ਣ ਵਾਲੀ ਗੱਲ ਨਹੀਂ ਗੀ। ਸੋ ਗੱਲ ਇਹ ਆ ਵੀ ਮੈਂ ਕਿਸੇ ਚਿੱਟਾ ਵੋਟਣ ਵਾਲੇ ਵੇਚਣ ਵਾਲੇ ਦੀ ਵੋਟ ਵੀ ਨਹੀਂ ਲੈਣੀ, ਸਿੱਧੀ ਜੀ ਗੱਲ ਆ ਪੰਜਾਬੀ 'ਚ।
ਇੱਕ ਮੌਕਾ ਦੇ।
ਮੈਨੂੰ ਪਤਾ ਮਾਤਾ ਇਹ ਨਹੀਂ ਕਰਨਾ ਮੈਨੂੰ। ਹਾਂ, ਇਹ ਤੇ ਸਾਰੇ ਨਾ ਪੰਜਾਬ 'ਚ ਮਸ਼ਹੂਰ ਸੀ ਆ ਇੰਦਰਾ ਕੋਲ, ਪਤਾ ਨਾ ਤੁਹਾਨੂੰ? ਸੋ ਇਸ ਕਰਕੇ ਇਹਨੂੰ ਸਾਨੂੰ ਰਿਪੋਰਟ ਆ ਜਾਣ ਤੋਂ ਵੀ ਬਿਲਕੁਲ ਖਤਮ ਹੋ ਗਿਆ, ਫੇਰ ਆਪਾਂ ਕੋਈ ਗੱਲ ਕਰਾਂਗੇ। ਬੱਚੇ ਮਰ ਗਏ, ਜਿਨ੍ਹਾਂ ਦੇ ਮਰ ਗਏ ਉਹਨਾਂ ਦਾ ਕੀ ਹਾਲ ਹੈ ਦੱਸੋ? ਆਉਣਗੇ ਵਾਪਸ ਕਿਤੇ? ਮਾਵਾਂ ਨੂੰ ਕੁੱਟਦੇ ਸੀ, ਮਾਵਾਂ ਨੂੰ ਕੰਨ ਪੱਟ ਕੇ ਲਿਆਉਂਦੇ ਸੀ ਮਾਵਾਂ ਦੇ, ਪਿਓਾਂ ਨੂੰ ਕੁੱਟਦੇ ਸੀ। ਸਾਰੀ ਸਾਰੀ ਜ਼ਮੀਨ ਘਰਾਂ ਦੇ ਚੁਗਾਠਾਂ ਪੱਟ ਕੇ ਵੇਚਤੀਆਂ, ਟੂਟੀਆਂ ਵੇਚਤੀਆਂ, ਆਟੇ ਵਾਲੀਆਂ ਭੜੋਲੀਆਂ ਵੇਚਤੀਆਂ। ਉਹ ਗਰੀਬ ਘਰਾਂ ਦੇ ਬੱਚੇ ਵਿਚਾਰੇ। ਮੈਂ ਕਰੂੰਗਾ।
ਜਿਹੜੇ
ਤੇ ਤੇਰਾ ਵੀ ਕੁੱਟਦਾ ਨਾ ਤੈਨੂੰ?
ਮੈਨੂੰ ਕੁੱਟ ਮਾਰ ਕਰਦਾ।
ਕਿੱਥੇ ਆਉਣਾ?
ਉਹ ਉੱਥੇ ਛੱਡਤਾ ਵੀ ਆ ਸੈਂਟਰ ਤੇ।
ਬਾਹਰ ਦੇ ਨਾਲ ਬਿਮਾਰੀ ਨਹੀਂ ਸੂਤ ਆਉਂਦੀ ਤੇ ਮਰਿਆ ਕਿੱਥੇ ਸੂਤ ਆਊਗਾ?
ਮੈਂ ਤੁਹਾਡਾ ਮੇਰੀ ਕੋਈ ਦੁਸ਼ਮਣੀ ਨਹੀਂ ਤੁਹਾਡੇ ਨਾਲ, ਪਰ ਗੱਲ ਇਹ ਵੀ ਬੱਚੇ ਮਾਰਦੇ ਯਾਰ ਆਪਣੇ।
ਅੱਗੇ ਤੋਂ ਮੁੜ ਕੇ ਸ਼ਿਕਾਇਤ ਆ ਗਈ ਸਰ।
ਐਡੀਆਂ ਐਡੀਆਂ ਕੋਠੀਆਂ, ਐਡੀਆਂ ਐਡੀਆਂ ਕੋਠੀਆਂ ਕਿ ਸਿੱਧੇ ਕੰਮ ਨਾਲ ਪੈ ਜਾਂਦੀਆਂ? ਮੈਨੂੰ ਦੱਸੋ ਹੈ, ਲੋਕਾਂ ਦੇ ਘਰ ਉਜਾੜ ਕੇ ਆਪਾਂ ਕੋਈ ਕੀਤਾ।
ਚਲੋ ਹੁਣ
ਮੈਂ ਕਰੂੰਗਾ, ਮੈਂ ਰਿਪੋਰਟ ਲੈ ਲਾਂ, ਫਿਰ ਮੈਂ ਕਰਦਾ।